ਲੋਕਾਂ ਨੂੰ ਦਬਕਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ।
ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਨਾਮਜ਼ਦਗੀ ਵਾਲੇ ਦਿਨ ਕੁਝ ਕਾਂਗਰਸੀ ਵਰਕਰ ਆਪਣੇ ਸਾਥੀਆਂ ਸਮੇਤ ਨਾਅਰੇ ਮਾਰਦੇ ਹੋਏ ਜਾ ਰਹੇ ਸੀ, ਤਾਂ ਇਸੇ ਵਿਚਾਲੇ ਇੱਕ ਬੱਸ ਰਸਤੇ ਵਿੱਚ ਰੁਕ ਗਈ। ਤਾਂ ਇਸ ਵਿਚਾਲੇ ਕਾਂਗਰਸੀਆਂ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੀ ਬੱਸ ਨੂੰ ਰਾਏਕੋਟ ਤੋਂ ਵਿਧਾਇਕ ਠੇਕੇਦਾਰ ਦੇ ਬੇਟੇ ਵੱਲੋਂ ਰੋਕ ਕੇ ਧਮਕਾਇਆ ਗਿਆ ਕਿ ਕਾਂਗਰਸ ਦੇ ਹੱਕ 'ਚ ਨਾਅਰੇ ਨਾ ਮਾਰੇ ਜਾਣ। ਇਸ ਤੋਂ ਇਲਾਵਾ ਉਹਨਾਂ ਜਿੱਥੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਉੱਥੇ ਉਹਨਾਂ ਅੱਜ ਸਬੰਧਤ ਰਾਏਕੋਟ ਦਾ ਥਾਣਾ ਵੀ ਘੇਰਿਆ ਤੇ ਕਾਰਵਾਈ ਦੀ ਮੰਗ ਕੀਤੀ।
ਆ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਇਹ ਮ- ਹੈਗੇ ਆ ਜੀ ਆਪਣਾ ਰਾਏਕੋਟ ਥਾਣਾ ਸਿਟੀ ਰਾਏਕੋਟ ਦੇ ਬਾਹਰ ਅਸੀਂ ਬੈਠੇ ਹਾਂ, ਧਰਨੇ ਤੇ ਬੈਠੇ ਹਾਂ। ਮਸਲਾ ਹੈਗਾ ਜੀ, ਸਾਡੇ ਕੁਝ ਬੰਦਿਆਂ ਨੂੰ ਇੱਕ ਇੱਥੇ ਸਾਡੇ ਐਮਐਲਏ ਆ, ਉਹਨਾਂ ਦੇ ਜਿਹੜੇ ਬੇਟੇ ਆ, ਉਹਨਾਂ ਨੇ ਸਾਡੇ ਕੁਝ ਬੰਦਿਆਂ ਦੀਆਂ ਬੱਸਾਂ ਘੇਰ ਕੇ, ਜਿਹਦੇ ਵਿੱਚ ਲੇਡੀਜ਼ ਵਗੈਰਾ ਸਾਰੇ ਵਿੱਚ ਉਹਦੇ ਵਿੱਚ ਹਾਜ਼ਰ ਸੀ, ਮੌਜੂਦ ਸੀ, ਉਹਨਾਂ ਦੀ ਬੱਸ ਘੇਰ ਕੇ ਰੋਕ ਕੇ ਉਹਨਾਂ ਨੂੰ ਨਾਲ ਉਹਨਾਂ ਦੇ ਸਰਕਾਰੀ ਗੱਡੀ ਲੈ ਕੇ, ਨਾਲ ਉਹਨਾਂ ਦੇ ਗਨਮੈਨ ਉਹਨਾਂ ਨੂੰ ਲੈ ਕੇ ਉਹਨਾਂ ਨੇ ਸਾਡੇ ਬੰਦਿਆਂ ਦੀਆਂ ਜਿਹੜੀਆਂ ਲੇਡੀਜ਼ ਸੀਗੀਆਂ ਉਹਨਾਂ ਦੀ ਬੱਸ ਘੇਰੀ ਔਰ ਬੱਸ ਘੇਰ ਕੇ ਉਹਨਾਂ ਨੇ ਭੱਦੀ ਸ਼ਬਦਾਵਲੀ, ਉਹਨਾਂ ਨੂੰ ਗਲਤ ਰਵੱਈਆ ਉਹਨਾਂ ਦਾ ਜਿਹੜਾ ਉਹਨਾਂ ਨੇ ਵਰਤਿਆ, ਸਾਡੀ ਲੇਡੀਜ਼ ਨਾਲ ਦੁਰਵਿਹਾਰ ਕੀਤਾ, ਉਹਨਾਂ ਨੂੰ ਨਜਾਇਜ਼ ਤੌਰ ਤੇ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਵੱਲੋਂ ਵਰਤੀ ਗਈ ਹੈ।
ਇਹ ਕੌਣ ਸੀਗਾ ਬੰਦਾ?
ਇਹ ਹੈਗੇ ਜੀ ਹਾਕਮ ਸਿੰਘ ਠੇਕੇਦਾਰ ਆ ਜਿਹੜੇ, ਉਹਨਾਂ ਦੇ ਬੇਟੇ ਆ ਜੀ, ਤੇ ਉਹਨਾਂ ਨੇ ਗ- ਬੱਸ ਘੇਰੀ ਸੀ, ਉਹਨਾਂ ਨੇ ਗਾਲਾਂ ਕੱਢੀਆਂ।
ਕੀ ਵਜ੍ਹਾ ਕੀ ਹੈ ਘੇਰਨ ਦੀ?
ਵਜ੍ਹਾ ਜੀ ਹੁਣ ਇਹ ਤਾਂ ਹੁਣ ਉਹੀ ਦੱਸ ਸਕਦੇ ਆ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਕਿਹੜੀ ਚੀਜ਼ ਦਾ ਗੁੱਸਾ ਸੀ ਜਾਂ ਕੀ ਉਹਨਾਂ ਦੀ ਰੰਜਿਸ਼ ਹੈਗੀ ਆ ਕੀ ਨਹੀਂ, ਉਹ ਤਾਂ ਹੁਣ ਉਹੀ ਦੱਸ ਸਕਦੇ ਆ।
ਕੋਈ ਮਾਰਕੁੱਟ ਵਗੈਰਾ ਵੀ ਹੋਈ ਹੈ?
ਨਹੀਂ ਜੀ, ਫਿਲਹਾਲ ਤਾਂ ਉਹ ਗਾਲਾਂ ਕੱਢ ਕੇ ਗਏ ਆ ਜੀ।
ਕਿੰਨੇ ਕਿਹਨਾਂ ਨੂੰ ਕੱਢੀਆਂ ਗਾਲਾਂ?
ਸਾਡੀ ਲੇਡੀਜ਼ ਸੀਗੇ ਜੀ, ਅ, ਔਰਤਾਂ ਸੀਗੀਆਂ ਸਾਡੀਆਂ ਤੇ ਸਾਡੇ ਬੰਦੇ ਸੀਗੇ ਸਾਰੇ।
ਤੇ ਕਿੰਨੇ ਕੁ ਬੰਦੇ ਹੁਣ ਮੰਨ ਲਓ ਤੁ- ਅਹ ਤੁਸੀਂ ਕਿਹੜੇ ਸ਼ਹਿਰ ਤੇ ਬੈਠੇ ਹੋ, ਕਿਹੜੇ?
ਇਹ ਸਾਰਾ ਕੱਚਾ ਕਿਲਾ ਤੇ ਸਾਰੇ ਰਾਏਕੋਟ ਦੇ ਹੀ ਆ ਜੀ, ਪੂਰੇ ਸ਼ਹਿਰ ਰਾਏਕੋਟ ਦੇ ਸਾਡੇ ਕੌਂਸਲਰ ਸਾਹਿਬਾਨ, ਸਾਡੇ ਜਿੰਨੇ ਵੀ ਵਾਰਡ ਦੇ ਲੇਡੀਜ਼।
ਕਦੋਂ ਦੀ ਘਟਨਾ ਕਦੋਂ?
ਇਹ ਹੈਗੀ ਆ ਜੀ ਚੌਦਾਂ ਤਰੀਕ ਸ਼ਾਮ ਦੀ ਘਟਨਾ ਜੀ।
ਤੇ ਕੰਪਲੇਂਟ ਲਿਖਾਈ ਸੀ ਪੁਲਿਸ?
ਕੰਪਲੇਂਟ ਉਦਣ ਸ਼ਾਮ ਨੂੰ ਜਦੀ ਅਸੀਂ ਅੱਧੇ ਘੰਟੇ ਬਾਅਦ ਦਰਖਾਸਤ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਥਾਣਾ ਸਿਟੀ ਰਾਏਕੋਟ ਦੇ ਵਿੱਚ ਦੇ ਦਿੱਤੀ ਸੀ, ਤੇ ਪਰ ਉਹਦੇ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਇਸ ਕਰਕੇ ਧਰਨਾ ਲਾਇਆ?
ਇਸ ਕਰਕੇ, ਹਾਂਜੀ, ਇਸ ਕਰਕੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਆ, ਜਿਹੜੇ ਦੋ ਦਿਨ ਹੋ ਗਏ ਐਡੀ ਕਾਰਵਾਈ।
ਕਾਰਵਾਈ ਕਿਉਂ ਨਹੀਂ ਹੋਈ?
ਭਾਜੀ ਕੋਈ ਪ੍ਰੈਸ਼ਰ ਹੀ ਹੈ ਜੀ, ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਇੱਕ ਪੋਲੀਟੀਕਲ ਪ੍ਰੈਸ਼ਰ ਹੀ ਬਣਾਇਆ ਗਿਆ ਵੀ ਜਿਹੜਾ ਇਹਨਾਂ ਨੇ ਭਾਈ ਸਾਡਾ ਲਗਾਤਾਰ ਧਰਨਾ ਅਸੀਂ ਕੰਟੀਨਿਊ ਚਲਾ ਕੇ ਰੱਖਾਂਗੇ, ਪੂਰਾ ਸਾਡਾ ਧਰਨਾ ਇਹ ਲਗਾਤਾਰ ਚੱਲੂਗਾ ਜਿੰਨਾ ਟਾਈਮ ਸਾਨੂੰ ਸਾਡੀਆਂ ਔਰਤਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਟਾਈਮ ਅਸੀਂ ਕੰਟੀਨਿਊਸਲੀ ਇਹ ਜਿਹੜਾ ਧਰਨਾ ਇਹ ਚਲਾ ਕੇ ਰੱਖਾਂਗੇ।
ਨਾ ਹੋਈ ਫਿਰ ਕੀ ਅਗਲਾ?
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।